ਕਬੱਡੀ ਲਈ ਦਸਵੰਧ ਕੱਢਿਆ ਗਿਆ। ਲਓ ਦੇਖੋ ਹੁੰਦੀ ਬੱਲੇ ਬੱਲੇ। ਆ ਜ਼ਿਲ੍ਹਾ ਪਟਿਆਲੇ ਦੀ ਧਰਤੀ ਦਾ ਭੜੋ ਪਿੰਡ, ਜਿੱਥੋਂ ਦੇ ਝੰਡੇ ਦੇ ਚਰਚੇ ਉਹ ਸੁਖਦੇਵ ਸੁੱਖੇ ਨੇ ਕੀਤੇ ਆ। ਆ ਝੰਡੇ ਦਾ ਪੇਂਡੂ, ਆਹ ਦੇਖੋ ਪਾਲਾ।
ਇਹਨੂੰ ਪਾਲਾ, ਇਹਨੂੰ ਪਾਲਾ ਕਹਿੰਦੇ ਆ, ਪਟਿਆਲੇ ਵਾਲਾ ਪਾਲਾ ਆ, ਕੰਬੋਜ ਬਰਾਦਰੀ ਦਾ ਮੇਰੇ
ਅੰਤਰਰਾਸ਼ਟਰੀ ਕਬੱਡੀ ਖਿਡਾਰੀ ਤੇ ਪ੍ਰੀਤ ਸੰਘਾ ਉਹ ਲਾਈਵ ਜੁੜਿਆ ਹੈ ਤੇ ਉਹਨਾਂ ਦੇ ਨਾਲ ਹਰਦਿਲ ਸਿੱਧੂ
ਨਾਲ ਸਾਡੇ ਦੇਖਣ ਵੇਖ ਕੇ ਇਹ ਗੱਲ ਸਹੀ ਹੈ। ਇਹ ਬਜ਼ੁਰਗਾਂ ਦੀ ਖੇਡ ਹੈ ਜਿਹਨੂੰ ਕੌਣ ਕਬੱਡੀ ਕਹਿੰਦੇ ਆ। ਇਹ ਤੁਹਾਡੀ ਖੇਡ ਆ ਓ ਬਾਪੂ, ਇਹ ਤੁਹਾਡੀ ਖੇਡ ਆ ਓਏ ਬਾਪੂ।
ਇਹ ਤੁਹਾਡੀ ਖੇੜਾ ਬਾਪੂ, ਇਹ ਤੁਹਾਡੀ ਖੇੜਾ ਬਾਪੂ। ਲੈ ਲਓ ਯਾਰਾ, ਲੈ ਲਓ ਯਾਰਾ। ਆਹ ਦੇਖੋ, ਆਹ ਦੇਖੋ, ਹੁਣ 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 ਇਹ ਜੋੜ ਫੈਵੀਕੋਲ ਵਾਲਾ, ਇਹ ਦੋ ਜੋੜ ਵਾਲਾ ਫਾਟਕ ਬੰਦ ਕਰਤਾ ਸੰਧੂਆ।
ਆਓ ਕਰਤੇ ਚਾਰੇ ਟਾਇਰ ਗੱਡੀ ਦੇ ਪੈਂਚਰ, ਹੁਣ ਕੱਲੀ ਸਟਿੱਪਣੀ ਤੇ ਬੰਦਾ ਸਾਧਨ ਵਾਲਾ ਕਾਬਲ ਕਬਲ ਆ ਗਿਆ ਹੈ।
ਵਾਲਾ
ਠੀਕ ਆ, ਆਓ ਕਹਿੰਦੇ ਭੋਜੇਵਾਲ ਦੀ ਟੀਮ ਗਰਾਊਂਡ 'ਚ ਆ ਜੇ, ਭੋਜੇਵਾਲ ਦੀ ਟੀਮ ਗਰਾਊਂਡ ਦੇ ਵਿੱਚ ਆ ਜੇ, ਬੇਨਤੀ ਹੈ।
ਤੇ ਚਿਰਾ ਕਰ ਗਿਆ ਸੀਗਾ, ਪਰ ਹੁਣ ਵੇਖਦੇ ਆ ਚਿਰਾਗ ਦੀ ਮਈਆਂ ਵਾਲੇ ਦੀ ਧਰਤੀ ਦਾ, ਨਾਲ ਸੁੱਖਾ ਹੈ, ਨਾਲ ਦੀਪਾ ਹੈ, ਨਾਲ ਹੈਪੀ ਹੈ। ਹੁਣ ਚਾਰ ਜਾਫੀਆਂ ਤੋਂ ਦੇਖੋ ਦੀਪੇ ਨਾਲ ਹੋ ਗਿਆ ਮੁਕਾਬਲਾ।
ਇਹ ਛਡਾ ਗਿਆ, ਹੁਣ ਤਾਂ ਛਡਾ ਗਿਆ।
ਇਹ ਸਾਧਰਾ ਦੀ ਧਰਤੀ ਹੈ, ਪਰ ਕਹਿੰਦੇ ਮੁੰਡਾ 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 ਮੁੰਡਾ।
ਇਹ ਕਿੱਥੇ ਰੁਕਦਾ ਹੈ? ਇਹ ਸਾਊਂਡ ਚਲਾਉਂਦਾ ਨਾ, ਸਭ ਤੋਂ ਪਹਿਲਾਂ ਕੰਨਾਂ ਦੇ ਵਿੱਚ ਬਹੁਤ ਹੀ ਪਿਆਰੀ ਜੀ ਤੁੰਬੀ ਵੱਜਦੀ ਹੁੰਦੀ ਹੈ ਜਮਲੇ ਜੱਟ ਦੀ, ਤੇ ਗੀਤ ਵੱਜਦਾ ਹੁੰਦਾ ਹੈ, ਸਤਿਗੁਰ ਨਾਨਕ ਤੇਰੀ ਲੀਲਾ ਨਿਆਰੀ ਹੈ, ਰੀਝਾਂ ਲਾ ਲਾ ਵਹਿੰਦੀ ਦੁਨੀਆ ਸਾਰੀ ਹੈ। ਕਲੀ ਪਾ ਦੇ ਆਲੇ ਦੁਆਲੇ, ਬੇਨਤੀ ਹੈ ਕਲੀ ਪਾ ਦਿਓ। ਹਰਦਿਲ ਸਿੰਘ ਜੀ ਕੈਨੇਡਾ ਬੈਠੇ ਨੇ, ਅਮਨ ਸਰਪੰਚ ਦੇ ਪੁੱਤ ਸੰਧੂਆ, ਉਹ ਕਹਿੰਦੇ ਟਰਾਲਿਆਂ ਦਾ ਕਾਰੋਬਾਰ ਆ ਬਾਈ ਦਾ, ਉਹ ਵੱਡੇ ਸਟਾਰ ਭੇਜਦਿਆ ਖੇਡ ਕਾਰੀਗਰਾਂ।
ਉਧਰ ਸਾਡੇ ਵੱਡੇ ਭਰਾ ਭਾਈ।
ਕੋਈ ਹੋਲਡ ਨਹੀਂ ਦੇਖਣਾ, ਕਿਉਂਕਿ ਹੋਲਡ ਦੇ ਵਾਸਤੇ ਘੱਟੋ ਘੱਟ ਚਾਰ ਪੰਜ ਕੈਮਰੇ ਆਲੇ ਦੁਆਲੇ ਲਾਉਣੇ ਪੈਂਦੇ ਆ। ਉਹ ਪਹਿਲਾਂ ਸਾਨੂੰ ਲੈਬ ਵਾਲੇ ਕਹਿੰਦੇ ਪਹਿਲਾਂ ਦੱਸ ਦਿੰਦੇ, ਅਸੀਂ ਵੱਧ ਕੈਮਰੇ ਲੈ ਆਉਂਦੇ। ਇਸ ਕਰਕੇ ਕਮੇਟੀ ਨੇ ਫੈਸਲਾ ਕਰ ਦਿੱਤਾ ਕਿ ਕੋਈ ਹੋਲਡ ਨਹੀਂ, ਕਿਹੜਾ ਗਰਾਊਂਡ ਦੇ ਵਿੱਚ ਇਕੱਠ ਪਾੜ ਹੈ ਤੇ ਮਾੜੀ ਜਿਹੀ ਗੱਲ ਤੇ ਫੇਰ ਰੌਲਾ ਪੈ ਜਾਂਦਾ। ਕੋਈ ਕਿਸੇ ਦਾ ਹੋਲਡ ਨਹੀਂ, ਰੈਫਰੀ ਦਾ ਫੈਸਲਾ ਅਟਲ ਮੰਨਿਆ ਜਾਊਗਾ। ਆਓ ਸਰਨਿਆ ਖੇਡ ਕਹਾਣੀ ਕਿਰਾ।
ਹਾਂਜੀ, ਲਓ ਸਾਹਮਣੇ ਦੇਖਾਂਗੇ ਕਬੱਡੀ ਮੇਰੇ ਵੀਰ, ਲੋਹਗੜ੍ਹ ਦੀ ਧਰਤੀ ਦਾ ਅਰਸ਼, ਇੱਕ ਚੋਲਾ ਸਾਹਿਬ ਦੀ ਧਰਤੀ ਦਾ ਅਰਸ਼, ਮਾਝੇ ਦੀ ਮਾਣਮੱਤੀ ਧਰਤੀ ਨੇ ਪੈਦਾ ਕੀਤਾ। ਉਹ ਕਦੇ ਸੁਖਮਨ ਦੇ ਚਰਚੇ ਹੋਏ, ਹੁਣ ਅਰਸ਼ ਦੇ ਚਰਚੇ ਹੁੰਦੇ ਆ। ਚੋਲਾ ਸਾਹਿਬ ਦੀ ਧਰਤੀ ਹੈ, ਪਰ ਆਹ ਲੋਹਗੜ੍ਹ ਵਾਲਾ ਅਰਸ਼ ਸਮੇਂ ਨੰਬਰ ਦਾ ਸ਼ਾਨਦਾਰ ਵਾਧਾ ਆਪਣੀ ਟੀਮ ਵਾਸਤੇ ਕਰਦਾ ਹੋਇਆ ਹੈ। ਔਰ ਅਗਲੀ ਕਬੱਡੀ ਪਾਉਣ ਦੇ ਲਈ ਆ ਭੋਲਾ ਮੇਰੇ ਵੀਰੋ ਖੇਡ ਮੈਦਾਨ ਚ ਅੱਗੇ ਵੱਲ ਪਾਉਂਦਾ ਹੋਇਆ ਹੈ। ਚਾਰ ਜਾਫੀਆਂ ਤੋਂ ਚਿਰਾਗ ਦੀ ਰਮਈਆਂ ਵਾਲੇ ਦੀ ਧਰਤੀ ਦਾ ਤਿਆਰ, ਭੜੋ ਦੀ ਧਰਤੀ ਦਾ ਪਾਲਾ ਤਿਆਰ।
ਚਿਰਾਗ ਦੀ, ਚਿਰਾਗ ਦੀ, ਚਿਰਾਗ ਦੀ, ਚਿਰਾਗ ਦੀ, ਚਿਰਾਗ ਦੀ, ਚਿਰਾਗ ਦੀ, ਡੀਮ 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 ਡੀਮ, ਚਿਰਾਗ ਦੀ।
ਹੁਣ ਦੇਖਦੇ ਆ ਦੋ ਨੰਬਰ ਤੋਂ ਸੰਧੂਆ।
ਏ ਭੈਣ ਚੋਦ, ਵਾਕਈ ਯਾਰ ਬੰਦੇ
ਇਹ ਦੋ ਨੰਬਰ ਦਾ ਬੰਦਾ ਨਾ ਮਾੜਾ, ਕਹਿੰਦੇ ਦੋ ਨੰਬਰ ਦਾ ਧੰਦਾ ਵੀ ਮਾਰੋ, ਉਹ ਤੇਰਾ ਦਾ ਦੋ ਨੰਬਰ ਦਾ ਜੱਫੀ।
ਸਿੱਧਾ ਹੋ ਜੇ ਨਾ ਹੋ ਜੇ, ਸਿੱਧਾ ਹੋ ਜੇ, ਸਿੱਧਾ ਨਹੀਂ ਹੋਣ ਦਿੱਤਾ ਓਏ।
ਉਹ ਸਾਡੂ ਜੱਫੀਆਂ, ਸਾਡੂ ਜੱਫੀਆਂ, ਸਾਡੂ ਜੱਫੀਆਂ, ਸਾਡੂ ਜੱਫੀਆਂ, ਸਾਡੂ ਜੱਫੀਆਂ। ਇਹ ਆ ਸਵਰਨਿਆ ਔਰ ਸਾਂਧਰਾ ਦੀ ਧਰਤੀ ਦਾ ਦੀਪਾ ਲਵ ਤੇ ਕੁਛ ਨਾ ਕਰਾਈ, ਸਾਂਧਰਾ ਵਾਲਾ ਬੱਬਰ ਸ਼ੇਰ ਕਮਾਲ ਕਰ ਗਿਆ। ਕੌਡੀ ਪੈ ਗਈ ਔਰ ਰੇਸ਼ਮਾ ਸੰਭਲ ਕੇ ਜਾਈ, ਹਰਿਆਣੇ ਵਾਲੇ ਤੈਨੂੰ ਦੱਬਣ ਨੂੰ ਫਿਰਦੇ ਨੇ ਓਏ, ਤੈਨੂੰ ਦੱਬਣ ਨੂੰ ਫਿਰਦੇ ਐ। ਪਤਾ ਕਿਉਂ? ਕਿਉਂਕਿ ਉਹਨਾਂ ਦਾ ਭਾਈ ਫੜ ਲਿਆ ਪਰਲੇ ਪਾਸੇ। ਆਓ ਖੜਕਾ ਲੜਕਾ, ਉਹ ਬੱਲੇ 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 ਬੱਲੇ, ਉਹ ਨਹੀਂ ਰਿਸਾ ਭੱਜ, ਆਓ ਉੜਦਾ ਮੋਰਨੀਏ ਕਿ ਤੇਰੇ ਮਗਰ ਬੰਦੂਖਾਂ ਵਾਲੇ ਪੀਟਰ ਵਾਲੇ ਚਮਕੌਰ ਵੀ ਆ ਗਏ, ਆਓ ਵਿੱਕੀ ਵੀ ਆ ਗਏ। ਸਵਰਨਿਆ ਬਾਖੇੜ ਕਮੇਟੀ ਦੇ ਵੱਡੇ ਮੱਲ ਜਿਹੜੇ ਗਰਾਊਂਡ ਦੇ ਵਿੱਚ ਪਹੁੰਚਦੇ ਜਾ ਰਹੇ ਆ। ਅਗਲਾ ਮੈਚ ਵੀ ਬੜਾ ਤਕੜਾ ਖੇਡਿਆ ਜਾਣਾ ਹੈ।
ਆ ਬਿੰਨੀ ਆ ਗਿਆ ਚੀਕੇ ਦੀ ਧਰਤੀ ਦਾ ਬਿੰਨੀ ਮੇਰੇ ਵੀਰੋ। ਆ ਰਜਿੰਦਰ ਆ ਗਿਆ, ਇਹਨੂੰ ਕਹਿੰਦੇ ਪੂਤਨਾ, ਕਹਿੰਦੇ ਆ ਜੱਫਿਆਂ ਵਾਲਾ, ਇਹ ਵੀ ਚੋਟੀ ਦਾ ਧਾਵੀ ਮੇਰੇ ਵੀਰੋ।
ਹਰਦੇਵ ਆ ਗਿਆ, ਆਹ ਹਰਦੇਵ ਆ ਗਿਆ ਸੰਧੂਆ, ਬੱਕਰ ਝੰਡਿਆਂ ਦੀ ਧਰਤੀ ਦਾ ਵੱਡਾ ਮੱਲ।
ਸਾਹਮਣੇ ਦੇਖਾਂਗੇ।
ਇਹ ਵੈਰੀ ਗੁੱਡ।
ਮੱਥਾ ਟੇਕ ਕੇ ਸਾਈਡ ਤੇ ਹੋ ਜਾਓ।
ਹੁਣ ਨਹੀਂ, ਹੁਣ ਨਹੀਂ ਪੁੱਤ,
ਆਓ ਮੁੰਡਾ ਹਵਾ ਹਵਾਈ ਹੁੰਦਾ ਹੋਇਆ, ਆਹ ਵੇਖੋ।
ਵਾਲਿਆ ਉਹ ਸੁਰਖਪੁਰੀਆ ਸੱਤੂ, ਤੇਰਾ ਵੀ ਅੱਜ ਕੱਲ ਨਾਂ ਸੁਰਖੀਆਂ ਦੇ ਵਿੱਚ ਹੈ ਚੋਬਰਾ, ਕਿਉਂਕਿ ਸੁਰਖਪੁਰ ਦੀ ਧਰਤੀ ਨੇ ਵੱਡੇ ਮੱਲ ਪੈਦਾ ਕੀਤੇ ਆ। ਕਦੇ ਮੰਗੀ ਸੁਰਖਪੁਰ ਦੀਆਂ ਗੱਲਾਂ, ਕਦੇ ਹਰਦਵਿੰਦਰ ਸਿੰਘ ਸਿੰਘ ਦੁੱਲੇ ਦੀਆਂ ਗੱਲਾਂ ਹੋਈਆਂ। ਲੋ ਉਹ ਧਰਤੀ ਦਾ ਉਹ ਕਦੇ ਕੀਤੇ ਦੇ ਚਰਚੇ ਹੋਏ ਆ, ਕਦੇ ਕਦੇ ਸੁਰਖਪੁਰੀਏ ਜਾਂਦੇ ਨੇ, ਕਦੇ ਯੋਧੇ ਦੇ ਚਰਚੇ ਹੁੰਦੇ ਆ।
ਉਹਦੇ ਲੱਗਿਆ ਓਏ, ਉਹਦੇ ਲੱਗਿਆਗਾ ਹੱਥ ਤਾਂ ਭੈਣ ਚੋਦਾ ਮਾਰੀ ਜਾਂਦਾ ਹੈਗਾ।
ਤੇ ਆਹ ਸੱਤੂ ਨੇ, ਆਹ ਸੱਤੂ ਨੇ ਜੱਫਾ ਠੋਕਤਾ ਹਰਿਆਣੇ ਵਾਲੇ।
ਇਹ ਉਹ ਸਪੀਡ ਦਾ
ਪਰਲੇ ਪਾਸੇ ਤੁਹਾਡਾ ਭਾਈ ਫੜ ਲਿਆ ਉਹਨਾਂ ਨੇ। ਉਹ ਜੱਫਾ ਲਾਉਣਾ ਪੈਣਾ, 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 ਉਹ ਜੱਫਾ ਲਾਉਣਾ ਪੈਣਾ। ਫਿਰ ਕਹਿੰਦੇ ਨੇ ਸੰਧੂ ਨੇ ਧੱਕੇ ਨਾਲ ਜੱਫੇ ਲਵਾ ਦਿੰਦੇ ਆ। ਇੰਨੇ ਦਰਸ਼ਕ ਦੇਖਣ ਆਏ ਨੇ, ਇੰਨੇ ਪੈਸੇ ਖਰਚ ਕੀਤੇ ਨੇ, ਉਹਨਾਂ ਨੂੰ ਸਵਾਦ ਨਾ ਆਇਆ ਤਾਂ ਫਿਰ ਸਵਾਦ ਦਾ ਫਾਇਦਾ ਵੀ ਕੀ? ਹੁਣ ਇਹਨਾਂ ਨੂੰ ਕਹਿ ਉਧਰ ਉਹਨਾਂ ਨੇ ਇਹਨਾਂ ਦਾ ਭਾਈ ਠੋਕਤਾ। ਆਓ ਸ਼ੇਰ ਕਹਾਣੀ।
ਰਵੀ ਚਿਰਾਗ ਦੀ ਨਾ ਉਹ ਬਦਲਾ ਲੈਣਾ ਪੈਣਾ, ਹੱਥ ਪੱਕੇ ਪਾਉਣੇ, ਹੱਥ ਪੱਕੇ ਪਾਉਣੇ ਪੈਣੇ ਆ।
ਦੀ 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 ਦੀ
ਇਹ ਨਿੱਕੇ ਦੇ ਕੱਦ ਦਾ ਚੋਬਰ ਤਿੱਖਾ ਬਹੁਤ ਹੈ, ਬੜੀ ਫੁਰਤੀ ਨਾਲ ਫੜਨਾ ਪੈਣਾ ਕਲਿਆਣ ਵਾਲਿਓ।
ਛਡਾ ਗਿਆ ਹੁਣ ਤਾਂ, ਛਡਾ ਗਿਆ, ਥੋੜਾ ਜਿਹਾ ਛਡਾ ਗਿਆ।
ਜੱਫਾ ਚਾਹੀਦਾ, ਉਹ ਜੱਫਾ ਚਾਹੀਦਾ। ਆਏ ਹਾਏ ਓਏ, ਤਾੜੀ ਮਾਰ ਦੋ ਮੁੰਡੇ ਦਾ, ਵੇਖ ਲਿਆ ਫਿਰ ਨਿਕਲਣਾ।